ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਆਪਾਂ ਖੜੇ ਸੀਗੇ ਪਿੰਡ ਰਾਜੋਮਾਜਰੇ ਤੇ ਗਾਵਾਂ ਦੇ ਫਾਰਮ ਦੇ ਵਿੱਚ, ਤੇ ਬਾਈ ਉਹਨੂੰ ਹੈਪੀ ਹੈਗਾ ਤੇ ਬਹੁਤ ਨੇ ਬਾਈ ਦੇ ਲਵੇ ਪਸ਼ੂ ਰੱਖੇ ਹੋਏ ਨੇ ਯਾਰ। ਤੁਹਾਨੂੰ ਵੀਰੇ ਆਪਾਂ ਦਿਖਾਉਣੇ ਆ ਬਾਈ ਲਵੇ ਜਰਸੀ ਗਾਂ, HF ਤੇ ਸਾਰੀਆਂ ਮੱਝਾਂ ਵੀਰੇ, ਆਹ ਤਿੰਨ ਮੱਝਾਂ, ਆਹ ਗਾਂ ਤੇ ਝੋਟੀ। ਆਪਾਂ ਅੱਜ ਬਾਈ ਲਵੇ ਝੋਟੀ ਦੇ ਇਹ ਕਰਨ ਆਏ ਸੀਗੇ ਤੇ ਝੋਟੀ ਦੇ ਆਪਾਂ ਇਹ ਕੀਤੀ ਆ ਵੀਰੇ ਵਿਕਰਮ ਦੀ HSB ਦਾ ਟੀਕਾ ਵੀਰੇ, ਉਹ ਜੋ ਕਿ ਉਹਦੀ ਮਾਂ ਦੀ ਜੀਲਡ ਆ ਵੀਰੇ 23 ਕਿਲੋ ਆ ਗਈ। ਦੇਖੋ ਆਹ ਕੱਟੀ ਬਹੁਤ ਸੋਹਣੀ ਆ ਬਾਈ ਦੀ ਕੱਟੀ, ਰਿਪੀਟਰ ਹੋ ਗਈ ਸੀ ਦੋ ਵਾਰੀ। ਤੇ ਹੁਣ ਆਪਾਂ ਇਹਦੇ ਪਹਿਲਾਂ ਦਵਾਈ ਭਰ ਕੇ ਤੇ ਪਾਊਡਰ ਖਵਾ ਕੇ ਟੀਕੇ ਟੂਕੇ ਲਾ ਕੇ ਐਤਕੀ ਆਪਾਂ ਇਹ ਕੀਤੀ ਇਹਦੀ। ਤੇ ਬਾਈ ਕਹਿੰਦੇ ਪਸ਼ੂ ਆਪਣੇ ਚੈੱਕ ਕਰਦੇ ਸਾਰੇ ਵੀ 2-2 ਮਹੀਨੇ ਹੋ ਗਏ ਤੇ ਬੱਚੇ ਇੱਕ ਨੂੰ 7 ਮਹੀਨੇ ਹੋਏ ਹੋਏ। ਤੇ ਹੁਣ ਬਾਈ ਇਹ ਬਾਈ ਨੇ ਪਹਿਲਾਂ ਦੋ ਤਿੰਨ ਵਾਰੀ ਪਸ਼ੂ ਯਾਰ ਵਿੱਚ ਜਿਹੜੇ ਇਹਨਾਂ ਦੋਹਾਂ ਵਿੱਚੋਂ ਫਿਰ ਗਏ ਸੀਗੇ ਤੇ ਨਾ ਇਹਨੇ ਕੋਈ ਡਾਕਟਰ ਬਦਲਿਆ, ਨਾ ਕੁਝ ਨਹੀਂ ਕੀਤਾ, ਸਾਰਾ ਕੁਛ ਆਪਾਂ ਕੀਤਾ ਆਪ ਹੀ। ਪਸ਼ੂ ਦੇਖੋ, ਲੋਕਾਂ ਦੇ ਪਸ਼ੂ ਰਹਿ ਜਾਂਦੇ ਹੁੰਦੇ ਨੇ ਹਨਾ, ਜਦੋਂ ਆਪਾਂ ਡਾਕਟਰ ਬਾਹਲੇ ਬਦਲਦੇ ਆ ਉਦੋਂ ਚੱਕਰ ਪੈ ਜਾਂਦਾ ਵੀਰੇ, ਕਿਉਂਕਿ ਜਿਹੜਾ ਬੰਦਾ ਨਵਾਂ ਆਊਗਾ ਉਹਨੇ ਕੰਮ ਨਵੇਂ ਸਿਰੇ ਤੋਂ ਕਰਨਾ। ਆਪਾਂ ਨੂੰ ਪਤਾ ਲੱਗ ਜਾਂਦਾ ਡਾਕਟਰ ਨੂੰ ਇੱਕ ਨੂੰ ਪੁਰਾਣੇ ਨੂੰ ਵੀ ਹਾਂ ਪਹਿਲਾਂ ਆਪਾਂ ਇਹਦੇ ਆਹ ਕੀਤਾ ਸੀਗਾ ਤੇ ਹੁਣ ਆਪਾਂ ਇਹਦੇ ਆਹ ਕਰਨਾ ਗਾ। ਤੇ ਹੁਣ ਆਹ ਬਾਈ ਦੀ ਕਿਹੜੀ ਹੈਪੀ ਗਾਂ ਹੋ ਰਹੀ ਆ, ਉਹ ਰਹੀ ਬਾਈ ਰਹੀ ਆ ਆਹ ਗਾਂ ਨਾ ਉਹ।
ਹਾਂ ਹਾਂ।
ਤੇ ਆਹ ਬਾਈ ਦੀ ਗਾਂ ਯਾਰ ਪਹਿਲਾਂ ਨਾ ਛਲ ਭਰ ਟੀਕੇ ਭਰੇ ਸੀ ਪੂਰੇ ਇਹਦੇ, ਬਹੁਤ ਕੁਝ ਖਵਾਇਆ, ਬਹੁਤ ਪਾਊਡਰ ਬਹੁਤ ਟੀਕੇ ਟੂਕੇ ਲਾਏ ਤੇ ਰਹੀ ਨਹੀਂ ਹੈਗੀ। ਤੇ ਬਾਈ ਨੇ ਗਾਂ ਕਰਤੀ ਦੀ ਵਿਕਾਊ, ਕਹਿੰਦਾ ਵੀ ਰਹਿੰਦਾ ਹੈ ਨਹੀਂ, ਇਹਨੂੰ ਵੇਚ ਦਿੰਦੇ ਆ। ਉਹਦੇ ਥੱਲੇ ਕਹਿੰਦਾ ਤਾਂ ਫਿਰ ਗਾਂ ਦੇ ਵੀ ਵਧੀਆ ਸੀਗਾ। ਤੇ ਉਹ ਤੋਂ ਬਾਅਦ ਕਹਿੰਦੇ ਜਦੋਂ ਉਹ ਫੇਰ ਵੀਰੇ ਹੀਟ 'ਚ ਆਈ, ਆਪਾਂ ਇੱਕ ਟੀਕਾ ਭਰ ਗਏ ਸੀਗੇ ਤੇ ਵੀਰੇ ਉਹ ਰਹਿ ਗਈ ਟੀਕੇ ਦੀ ਇਹ। ਐਤਕੀ ਵੀਰੇ ਕਹਿੰਦੇ ਹੁਣ ਹੀਟ 'ਚ ਆ ਗਈ, ਆਈ ਰਹਿ ਗਈ ਪਹਿਲੀ ਵਾਰੀ, ਕੁਛ ਨਹੀਂ ਖਵਾਇਆ, ਨਾ ਪਾਊਡਰ ਨਾ ਕੁਛ ਨਹੀਂ ਖਵਾਇਆ ਹੈਗਾ। ਤੇ ਆਹ ਵੀ ਬਾਈ ਦੀ ਵੀਰੇ ਗੱਭਣ। ਤੇ ਜੇ ਵੀਰੇ ਫਾਰਮ ਆਪਾਂ ਅੱਗੇ ਵੱਲ ਵਧਣ ਨਾਲ ਜਾਣਾ ਗਾ ਤਾਂ ਹਨਾ ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਵਧੀਆ, ਤੇ ਮਿਹਨਤ ਵੀਰੇ ਫਾਰਮਰ ਨੂੰ ਵੀ ਕਰਨੀ ਪੈਂਦੀ ਹੈ, ਕੋਈ ਡਾਕਟਰ ਨੂੰ ਵੀ ਕਰਨੀ ਪੈਂਦੀ ਆ। ਜੇ ਵੀਰੇ ਆਪਾਂ ਕਿਸੇ ਬਾਈ ਨੂੰ ਬੰਦੇ ਨੂੰ ਹਨਾ ਫਾਰਮਰ ਨੂੰ ਯਾਰ ਕਾਮਯਾਬ ਕਰਨਾ ਗਾ ਤਾਂ ਆਪਾਂ ਨੂੰ ਵੀ ਕਹਿੰਦੇ ਮਾੜਾ ਮੋਟਾ ਵਿੱਚੋਂ ਹੇਠੋਂ ਤਾਂ ਕਰਨਾ ਪੈਂਦਾ ਗਾ। ਤੇ ਕਈ ਵਾਰੀ ਕੋਈ ਪਸ਼ੂ ਰਿਪੀਟਰ ਬਾਈ ਦਾ ਵਾਰ-ਵਾਰ ਹੋ ਰਿਹਾ ਨਾ, ਉਹਦੇ ਵਿੱਚ ਆਪਾਂ ਨੂੰ ਨਾਲ ਹੇਠੋਂ ਤਾਂ ਕਰਨਾ ਚਾਹੀਦਾ ਗਾ। ਤੇ ਜਾਂ ਬਾਈ ਨੂੰ ਨਾ ਲੱਗੇ ਰੇਟ ਆਪਾਂ ਚੀਜ਼ ਯਾਰ ਦੇ ਦਿਓ, ਕੋਈ ਚੱਕਰ ਨਹੀਂ ਹੁੰਦਾ, ਇੱਕ ਅੱਧੀ ਵਾਰੀ ਜੇ ਉਹ ਭਰਨੀ ਵੀ ਦੇਵਾਂਗੇ, ਜਿਹੜਾ ਬੰਦਾ ਆਪਣੇ ਪੱਕਾ ਲੱਗਿਆ ਹੋਇਆ ਬਹੁਤ ਟਾਈਮ ਦਾ। ਤੇ ਹੁਣ ਬਾਈ ਦੇ ਸਾਰੇ ਪਸ਼ੂ ਗੱਭਣ ਨੇ, ਕੋਈ ਗੋਪੀ ਦਾ ਹਨਾ, ਕੋਈ ਬਜਰੰਗੀ ਦਾ, ਕੋਈ ਚੌਂਕੜ ਦਾ, ਇਹ ਹੈਪੀ ਸਾਰੇ।
ਹਾਂਜੀ ਹਾਂ।
ਤੇ ਬਾਕੀ ਸਾਰੇ ਗਾਵਾਂ ਦੇ ਟੀਕੇ ਵਧੀਆ ਭਰੇ ਹੋਏ ਨੇ ਇਹਨਾਂ ਦੇ ਯਾਰ, ਤੇ ਸਾਰੇ ਗੱਭਣ ਨੇ। ਚਲੋ ਜੇ ਹਨਾ ਫਾਰਮ ਕਾਇਮ ਹੋਣਾ ਤਾਂ ਗੱਭਣ ਪਸ਼ੂ ਹੋਣੇ ਜ਼ਰੂਰੀ ਨੇ। ਤੇ ਬਾਕੀ ਵੀਰੇ ਗੱਭਣ ਪਸ਼ੂ ਕਰਨ ਲਈ ਵੱਧ ਤੋਂ ਵੱਧ ਪਾਊਡਰ ਵੀ ਪਾਇਆ ਕਰੋ ਯਾਰ ਰੈਗੂਲਰ, ਤਾਂ ਜੋ ਪਸ਼ੂ ਦੇ ਰਿਪੀਟਰ ਨਾ ਹੋਣ। ਤੇ ਬਾਕੀ ਵੀਰੇ ਪਸ਼ੂਆਂ ਲਈ ਫੌਗ ਜ਼ਰੂਰੀ ਆ ਹਨਾ। ਤੇ ਗਰਮੀ ਦੇ ਵਿੱਚ ਦੇਖੋ, ਚਲੋ ਇਹਦਾ ਫਾਰਮ ਫੇਰ ਵੀ ਹਨਾ ਖੇਤ 'ਚ ਹੈ ਜੀ, ਵਧੀਆ ਹਵਾ ਲੱਗਦੀ ਆ, ਖੁੱਲ੍ਹਾ ਵਾਰਾ ਵਧੀਆ, ਬਹੁਤ ਵਧੀਆ। ਤੇ ਅੱਜ ਕੱਲ੍ਹ ਵੀਰੇ ਬੱਚੇ ਬਹੁਤ ਸੱਟ ਰਹੇ ਨੇ ਗਾਵਾਂ ਮੱਝਾਂ, ਉਹ ਗਰਮੀ ਦਾ ਕਾਰਨ ਹੀ ਹੈ ਜੀ ਸਾਰਾ। ਕੋਈ ਬਿਮਾਰੀ ਨਹੀਂ ਵੀਰੇ ਹੈਗੀ, ਆਪਾਂ ਚੈੱਕ ਬਹੁਤ ਟੈਸਟ ਕਰਾ ਲਏ ਮੱਝਾਂ ਦੇ, ਕਿਸੇ ਦੀ ਵੀ ਨਾ ਕੋਈ ਦਿੱਕਤ ਨਹੀਂ ਆ ਰਹੀ, ਪਰ ਗਰਮੀ ਦੇ ਕਾਰਨ ਹੀ ਆ। ਇੱਕ ਅੱਖ ਲਾ ਕੇ ਵੀਰੇ ਫੌਗ ਤੇ ਪਾਣੀ ਪੂਣੀ ਵੱਧ ਪਿਆਓ ਫਾਰਮਾਂ 'ਤੇ। ਤੇ ਬਾਕੀ ਵੀਰੇ ਸਾਰਿਆਂ ਦਾ ਧੰਨਵਾਦ ਭਰਾਵਾਂ ਦਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਪਸ਼ੂ ਰਿਪੀਟਰ ਨੇ ਨਹੀਂ ਰਹਿ ਰਹੇ, ਉਹਨਾਂ ਦਾ ਹੱਲ ਜਾਣਨ ਲਈ ਵੀਰੇ ਆਪਾਂ ਨੂੰ ਤੁਸੀਂ ਫੋਨ ਵੀ ਕਰ ਲਿਓ। ਤੇ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਮਾੜੀ, ਪਸ਼ੂ ਵੀਰੇ ਰਹਿ ਜਾਂਦਾ ਹੈਗਾ। ਕੋਈ ਡਾਕਟਰ ਵਾਲੇ ਭਰਨ ਦੀ ਲੋੜ ਨਹੀਂ, ਕੋਈ ਦਵਾਈ ਵਾਲੇ ਭਰਨ ਦੀ ਲੋੜ ਨਹੀਂ ਹੁੰਦੀ, ਤੇ ਬਸ ਮਾੜੀ ਮੋਟੀ ਖੁਰਾਕ ਦਾ ਚੱਕਰ ਪੈ ਜਾਂਦਾ ਵੀਰੇ। ਖੁਰਾਕ ਵਧੀਆ ਰੱਖੋ ਤੇ ਪਸ਼ੂ ਨੂੰ ਠੰਡਾ ਰੱਖੋ। ਪੱਖੇ ਲੱਗੇ ਹੋਏ ਨੇ, ਬਹੁਤ ਵਧੀਆ ਵਧੀਆ ਫਾਰਮ ਆ। ਤੇ ਬਾਈ ਨੇ ਪਸ਼ੂ ਵਧਾਉਣੇ ਨੇ ਹੋਰ ਯਾਰ ਅੱਗੇ। ਤੇ ਪਹਿਲਾਂ ਨੇ ਦੋ ਤੋਂ ਸ਼ੁਰੂਆਤ ਕੀਤੀ ਸੀ ਤੇ ਦੋ ਤੋਂ ਅੱਗੇ ਲਿਜਾ ਕੇ ਹੁਣ ਬਾਈ ਨੇ ਯਾਰ 11-12 ਪਸ਼ੂ ਕਰ ਲਏ। ਬੱਚੇ ਨਿੱਕੇ ਵਿੱਚ ਆ, ਛੋਟੇ ਪਸ਼ੂ ਨੇ ਵਿੱਚ, ਤੇ ਵਿੱਚ ਕੱਟੀਆਂ ਬਹੁਤ ਘੈਂਟ ਕਰਤੀਆਂ। ਤੇ ਹੈਪੀ ਸਿੰਘ ਨਾਮ ਇਹਨਾਂ ਦਾ ਹੈ। ਅੱਜ ਦੇ ਇਹ ਮੈਂਬਰ ਨੇ ਹੁਣ ਦੇ ਮੌਜੂਦ ਆ। ਪਿੰਡ ਰਾਜੋਮਾਜਰਾ, ਜ਼ਿਲ੍ਹਾ ਸੰਗਰੂਰ, ਧੂਰੀ ਦੇ ਕੋਲ। ਤੇ ਇਹਦਾ ਮੁਰਗੀ ਫਾਰਮ ਵੀ ਪਾਇਆ ਹੋਇਆ ਹੈਗਾ। ਬਾਕੀ ਵੀਰੇ ਹਾਂ, ਧੰਨਵਾਦ ਭਰਾਵਾਂ ਦਾ, ਸਤਿ ਸ਼੍ਰੀ ਅਕਾਲ ਜੀ।